ਇੱਕ ਪੈਸੇ ਦੀ ਵੈਲਿਊ ਸਿਖਾਈ, ਦਾਤ ਕਰਨੀ ਸਿਖਾਈ। ਮੈਂ ਅੱਜ ਚਲੋ ਇੱਕ ਦਾਨ ਇੱਕ ਸ਼ੁਰੂ ਕੀਤੀ ਹੈ। ਕਈ ਵਾਰੀ ਮੈਨੂੰ ਕੋਈ PGI ਦੀ ਸਵਾਰੀ ਮਿਲ ਜੇ ਨਾ, ਕੇਸ ਮੇਰੀ ਗੱਡੀ 'ਚ PGI ਦੀ ਸਵਾਰੀ ਬਹਿ ਜੇ ਜਾਂ ਜਿਹਦੇ ਕੋਲ ਮੈਨੂੰ ਲੱਗੇ ਕਿ ਪੈਸੇ ਨਹੀਂ ਹੁੰਦੇ, ਮੈਂ ਫ੍ਰੀ ਡਰੋਪ ਕਰ ਦਿੰਦਾ, ਕਿਉਂਕਿ ਜਨੂੰਨ ਤੋਂ ਵਧੀਆ ਜੇ ਪੈਸਾ ਨਹੀਂ ਤੇ ਪੈਸੇ ਨਾਲੋਂ ਵੱਡਾ ਜਨੂੰਨ ਨਹੀਂ।
ਹੂੰ। ਬਿਲਕੁਲ।
ਤੇ ਉਹ ਮੇਰਾ ਜਨੂੰਨ ਮੇਰੀ ਜ਼ਿੰਦਗੀ 'ਚੋਂ ਛਿਨ ਗਿਆ ਦਾ ਸੀ। ਘਰਦਿਆਂ ਦੇ ਪੈਸੇ ਦੇ ਦੇਣੇ ਸਾਰੇ ਆਪਣੇ। ਮੇਰੇ ਜੀਜੇ ਨੇ ਮੈਨੂੰ ਜੋਬ 'ਤੇ ਰੱਖ ਲਿਆ ਕਿ ਚੱਲ ਭਰਾਵਾ ਇੱਥੇ ਆਈ ਜਾ, ਘਰੋਂ ਵੀ ਪੈਸੇ ਮਿਲ ਜਾਣੇ, ਕਿ ਮਤਲਬ ਕਿ ਪੈਸਾ ਵੀ ਆ ਗਿਆ ਜ਼ਿੰਦਗੀ 'ਚ, ਖੁਸ਼ੀ ਨਹੀਂ ਸੀ।
ਹਾਂ, ਪਰ ਖੁਸ਼ੀ ਨਹੀਂ।
ਤੇ ਜਿਹੜਾ ਕੰਮ ਤੁਸੀਂ ਕਰਦੇ ਹੋ ਨਾ, ਉਸ ਕੰਮ ਨੂੰ ਇਮਾਨਦਾਰੀ ਨਾਲ ਕਰੋ। ਜੇ ਕੁਛ ਨਹੀਂ ਬਚਦਾ ਜਾਂ ਬਚਾਉਂਦਾ, ਹੁਣ ਮੇਰੇ ਭਾਜੀ ਖਰਚੇ ਥੁੜਦੇ ਸੀ ਜਾਂ ਰੱਬ ਨਾ ਕਰੇ ਮੈਨੂੰ, ਚਲੋ ਮੈਂ Cab, ਇਸ Cab ਨੇ ਮੈਨੂੰ ਭਾਜੀ ਇੱਕ ਪੈਸੇ ਦੀ ਵੈਲਿਊ ਸਿਖਾਈ, ਦਾਤ ਕਰਨੀ ਸਿਖਾਈ। ਮੈਂ ਅੱਜ ਚਲੋ ਇੱਕ ਦਾਨ ਇੱਕ ਸ਼ੁਰੂ ਕੀਤੀ ਹੈ। ਕਈ ਵਾਰੀ ਮੈਨੂੰ ਕੋਈ PGI ਦੀ ਸਵਾਰੀ ਮਿਲ ਜੇ ਨਾ, ਹੁਣ ਅੱਜ ਕਿਸੇ ਦਾ ਫੋਨ ਆਇਆ ਸੀ, ਵੀਰੇ ਲੁਧਿਆਣੇ ਤੋਂ ਆਪਾਂ PGI ਛੱਡਣਾ।
ਅੱਛਾ, ਅੱਛਾ, ਅੱਛਾ।
ਮੈਂ ਯਾਰ ਉਸ ਇੰਟਰਵਿਊ 'ਚ ਇਹ ਕਿਹਾ ਸੀ ਕਿ ਜੇ ਇਨ ਕੇਸ ਮੇਰੀ ਗੱਡੀ 'ਚ PGI ਦੀ ਸਵਾਰੀ ਬਹਿ ਜੇ ਜਾਂ ਜਿਹਦੇ ਕੋਲ ਮੈਨੂੰ ਲੱਗੇ ਕਿ ਪੈਸੇ ਨਹੀਂ ਹੁੰਦੇ, ਮੈਂ ਫ੍ਰੀ ਡਰੋਪ ਕਰ ਦਿੰਦਾ।
ਹੂੰ, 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 ਹੂੰ। ਅੱਛਾ, ਹੁਣ ਵੀ?
ਹੁਣ ਵੀ ਜਿੱਦਾਂ ਮੰਦਿਰਾਂ ਦੇ ਬਾਹਰ ਸਵੇਰੇ
ਹੋਇਆ ਕਦੇ ਇਦਾਂ ਦਾ ਜਦੋਂ ਬੰਦੇ ਇਹ ਦਿਲ 'ਚ ਆਈ ਹੋਣੀ ਅਸਰ, ਕੋਈ ਘਟਨਾ ਹੋਈ ਹੋਣੀ ਹੈ?
ਇਹ ਭਾਜੀ ਹਾਂਜੀ ਭਾਜੀ, ਮੈਂ ਇੱਕ ਵਾਰੀ ਏਅਰਪੋਰਟ ਤੋਂ ਸਵਾਰੀ ਚੱਕੀ ਸੀ ਤੇ ਆਪਾਂ ਨਾ ਲਾਲਚੀ ਇਨਸਾਨ, ਸਭ ਤੋਂ ਵੱਡਾ ਐਟੀਟਿਊਡ 'ਚ ਲਾਲਚ ਦਾ, ਤੇ ਏਅਰਪੋਰਟ ਇਨ ਡਰਾਈਵ 'ਚ ਬਿੱਟ ਪੈਂਦੀ ਆ 235, 315, 400 ਕਿ ਤੁਸੀਂ ਮਨੀ ਪਾ ਦਿਓ।
ਹੂੰ, ਹੂੰ, ਹਾਂ ਬਿਲਕੁਲ। ਉਹ ਸਿਲੈਕਟ ਕਰਨਾ।
ਹੁਣ ਸਾਨੂੰ ਵੀ ਲਾਲਚ ਹੁੰਦਾ ਕਿ ਸਾਲੀ ਏਅਰਪੋਰਟ ਤੋਂ ਸਵਾਰੀ ਆਈ ਹੈ, ਸੌਖੀ ਹੋਊਗੀ, ਹੈ ਨਾ। ਉਹ PGI ਦੀ ਰਾਈਡ ਸੀ ਭਾਜੀ। ਉਸ ਬੰਦੇ ਨੇ ਮੈਨੂੰ 10-10 ਦੇ ਠਿਕਰੇ, 5-5 ਦੇ ਦਿਪੜੇ, ਟੁੱਟਵੇਂ ਟੁੱਟਵੇਂ ਪੈਸੇ ਦਿੱਤੇ ਸੀ।
ਓਹੋ! ਕਿੰਨੇ ਪੈਸੇ ਬਣੇ ਸੀ?
ਮਤਲਬ ਮੈਂ ਗਿਣੇ ਹੀ ਨਹੀਂ।
ਅੱਛਾ।
ਮੈਂ ਕਿਹਾ ਵੀਰੇ ਰਹਿਣ ਦੇ।
ਅੱਛਾ, ਤੁਹਾਨੂੰ ਲੱਗਿਆ ਬੰਦਾ ਜਹਾਜ਼ ਤੋਂ ਆਇਆ ਤੇ ਉਹਦੇ ਕੋਲ ਮੋਟਾ ਪੈਸਾ ਹੋਏਗਾ, ਪਰ ਜਦੋਂ ਉਤਰਿਆ ਤੇ ਜਦੋਂ ਪੈਸੇ ਗਿਣੇ ਤਾਂ ਉਹ ਗਿਣੇ ਠਿੱਕਰਿਆਂ 'ਚ ਹੈਗੇ ਸੀ ਉਹ।
ਮਤਲਬ ਅਗਲਾ ਐਮਰਜੈਂਸੀ 'ਚ ਆਈ, ਸ਼ਾਇਦ ਉਹਦਾ ਕੋਈ ਮਰੀਜ਼ ਜ਼ਿਆਦਾ ਹੀ ਪੀੜਿਤ ਸੀ ਨਾ, ਕਿ ਸ਼ਾਇਦ ਪਰਮਾਤਮਾ ਨਾ ਕਰੇ ਕਿ ਹੈ ਨਹੀਂ ਸੀ, ਹੈ ਸੀ। ਤੋ ਉਸ ਦੁੱਖ 'ਚ ਕਈ ਵਾਰੀ ਬੰਦਾ ਐਮਰਜੈਂਸੀ 'ਚ ਆਉਂਦਾ ਨਾ ਭਾਜੀ ਕਿ ਜਲਦੀ ਪੁੱਜਣਾ।
ਬਿਲਕੁਲ।
ਤੇ ਉਸ ਦਿਨ ਮੇਰੇ ਦਿਲ ਨੇ ਕਿਹਾ, ਮੈਂ ਮੁੜ ਕੇ ਭਾਜੀ PGI free ਕਰਤੀ ਸਵਾਰੀ। ਕਈ ਜਦੋਂ ਬਹਿ ਜੇ ਨਹੀਂ ਲਈਦਾ। ਹੁਣ ਕਈ ਵੀਰ ਭਰਾ ਮੈਸੇਜ ਕਰ ਰਹੇ ਲੁਧਿਆਣੇ ਤੋਂ ਨਹੀਂ, ਮੈਂ ਚੰਡੀਗੜ੍ਹ 'ਚ ਕਿਹਾ ਸੀ। ਜਦੋਂ ਫੇਰ ਵੀ ਤੁਹਾਡੇ ਚੈਨਲ ਦੇ ਮਾਧਿਅਮ 'ਚ ਵੀ ਕਹਿਣਾ, ਜੇ ਕਿਸੇ ਨੂੰ ਐਮਰਜੈਂਸੀ PGI ਜਾਣਾ ਹੋਵੇ, ਮੇਰਾ ਨੰਬਰ ਜਾਂ ID, ਮੈਂ ਬੈਠਾ। ਤੇ ਫਿਰ ਭਾਈ ਦਾਤ ਕੱਢਣੀ ਸ਼ੁਰੂ ਕਰਤੀ ਪ੍ਰਮਾਤਮਾ ਨੇ।
ਹੂੰ,
ਅੱਜ ਭਾਜੀ ਮੈਂ ਇੱਕੋ ਗੱਲ ਕਹਿਣਾ, ਮੈਨੂੰ ਘਰਦਿਆਂ ਨਸ਼ਾ ਮੁਕਤੀ ਕੇਂਦਰ ਵੀ ਚੁਕਾਇਆ ਸੀ, ਠੀਕ ਹੈ, ਬਹੁਤ ਔਖਾ ਟਾਈਮ ਸਭ ਕੱਟਿਆ। ਫਿਰ ਆਪਣਾ ਇੱਕ ਮਹੀਨੇ ਟਰੀਟਮੈਂਟ ਲੈ, ਕਈ ਚੰਗੇ ਆ ਯਾਰ। ਕੁਛ ਨਾ ਕਰੋ ਭਰਾ, ਜਿਹਨੂੰ ਮੰਨਦੇ ਹੋ, ਹਿੰਦੂ, ਮੁਸਲਿਮ, ਸਿੱਖ, ਜਿਹੜੇ ਪਰਮਾਤਮਾ ਨੂੰ ਮੰਨਦੇ ਹੋ ਨਾ, ਉਹਦੇ ਗਲ ਲੱਗ ਜਾਓ।
ਆਖਿਰ ਨੂੰ ਜ਼ਿੰਦਗੀ ਤੁਸੀਂ ਇਕੱਲੇ ਨੇ ਜੀਣੀ ਆ ਭਾਜੀ, ਤੇ ਤੁਹਾਡੀ ਮਦਦ ਕੋਈ ਇੱਕ ਮੋੜ ਤੱਕ ਕਰ ਸਕਦਾ। ਤੇ ਆਪਣੇ ਆਪ ਨੂੰ ਸਟਰੋਂਗ ਬਣਾਓ ਤੇ ਜ਼ਿੰਦਗੀ 'ਚ ਅੱਗੇ ਵਧੋ ਯਾਰ। ਇੱਕ ਪੈਸੇ ਦੀ ਵੈਲਿਊ ਸਿਖਾਈ, ਦਾਤ ਕਰਨੀ ਸਿਖਾਈ। ਮੈਂ ਅੱਜ ਚਲੋ ਇੱਕ ਦਾਨ ਇੱਕ ਸ਼ੁਰੂ ਕੀਤੀ ਹੈ। ਕਈ ਵਾਰੀ ਮੈਨੂੰ ਕੋਈ PGI ਦੀ ਸਵਾਰੀ ਮਿਲ ਜੇ ਨਾ, ਕੇਸ ਮੇਰੀ ਗੱਡੀ 'ਚ PGI ਦੀ ਸਵਾਰੀ ਬਹਿ ਜੇ ਜਾਂ ਜਿਹਦੇ ਕੋਲ ਮੈਨੂੰ ਲੱਗੇ ਕਿ ਪੈਸੇ ਨਹੀਂ ਹੁੰਦੇ, ਮੈਂ ਫ੍ਰੀ ਡਰੋਪ ਕਰ ਦਿੰਦਾ, ਕਿਉਂਕਿ ਜਨੂੰਨ ਤੋਂ ਵਧੀਆ ਜੇ ਪੈਸਾ ਨਹੀਂ ਤੇ ਪੈਸੇ ਨਾਲੋਂ ਵੱਡਾ ਜਨੂੰਨ ਨਹੀਂ।
ਬਿਲਕੁਲ।
ਤੇ ਉਹ ਮੇਰਾ ਜਨੂੰਨ ਮੇਰੀ ਜ਼ਿੰਦਗੀ 'ਚੋਂ ਛਿਨ ਗਿਆ ਦਾ ਸੀ। ਘਰਦਿਆਂ ਦੇ ਪੈਸੇ ਦੇ ਦੇਣੇ ਸਾਰੇ ਆਪਣੇ। ਮੇਰੇ ਜੀਜੇ ਨੇ ਮੈਨੂੰ ਜੋਬ 'ਤੇ ਰੱਖ ਲਿਆ ਕਿ ਚੱਲ ਭਰਾਵਾ ਇੱਥੇ ਆਈ ਜਾ, ਘਰੋਂ ਵੀ ਪੈਸੇ ਮਿਲ ਜਾਣੇ, ਕਿ ਮਤਲਬ ਕਿ ਪੈਸਾ ਵੀ ਆ ਗਿਆ ਜ਼ਿੰਦਗੀ 'ਚ, ਖੁਸ਼ੀ ਨਹੀਂ ਸੀ।
ਖੁਸ਼ੀ ਨਹੀਂ।
ਤੇ ਜਿਹੜਾ ਕੰਮ ਤੁਸੀਂ ਕਰਦੇ ਹੋ ਨਾ, ਉਸ ਕੰਮ ਨੂੰ ਇਮਾਨਦਾਰੀ ਨਾਲ ਕਰੋ। ਜੇ ਕੁਛ ਨਹੀਂ ਬਚਦਾ ਜਾਂ ਬਚਾਉਂਦਾ, ਹੁਣ ਮੇਰੇ ਭਾਜੀ ਖਰਚੇ ਥੁੜਦੇ ਸੀ ਜਾਂ ਰੱਬ ਨਾ ਕਰੇ ਮੈਨੂੰ, ਚਲੋ ਮੈਂ Cab, ਇਸ Cab ਨੇ ਮੈਨੂੰ ਭਾਜੀ ਇੱਕ ਪੈਸੇ ਦੀ ਵੈਲਿਊ ਸਿਖਾਈ, ਦਾਤ ਕਰਨੀ ਸਿਖਾਈ। ਮੈਂ ਅੱਜ ਚਲੋ ਇੱਕ ਦਾਨ ਇੱਕ ਸ਼ੁਰੂ ਕੀਤੀ ਹੈ। ਕਈ ਵਾਰੀ ਮੈਨੂੰ ਕੋਈ PGI ਦੀ ਸਵਾਰੀ ਮਿਲ ਜੇ ਨਾ, ਹੁਣ ਅੱਜ ਕਿਸੇ ਦਾ ਫੋਨ ਆਇਆ ਸੀ, ਵੀਰੇ ਲੁਧਿਆਣੇ ਤੋਂ ਆਪਾਂ PGI ਛੱਡਣਾ। ਮੈਂ ਯਾਰ ਉਸ ਇੰਟਰਵਿਊ 'ਚ ਇਹ ਕਿਹਾ ਸੀ ਕਿ ਜੇ ਇਨ ਕੇਸ ਮੇਰੀ ਗੱਡੀ 'ਚ PGI ਦੀ ਸਵਾਰੀ ਬਹਿ ਜੇ ਜਾਂ ਜਿਹਦੇ ਕੋਲ ਮੈਨੂੰ ਲੱਗੇ ਕਿ ਪੈਸੇ ਨਹੀਂ ਹੁੰਦੇ, ਮੈਂ ਫ੍ਰੀ ਡਰੋਪ ਕਰ ਦਿੰਦਾ।
ਅੱਛਾ, ਹੁਣ ਵੀ?
ਹੁਣ ਵੀ ਜਿੱਦਾਂ ਮੰਦਿਰਾਂ ਦੇ ਬਾਹਰ ਸਵੇਰੇ।
ਹੋਇਆ ਕਦੇ ਇਦਾਂ ਦਾ ਜਦੋਂ ਬੰਦੇ ਇਹ ਦਿਲ 'ਚ ਆਈ ਹੋਣੀ ਅਸਰ ਕੋਈ ਘਟਨਾ ਹੋਈ ਹੋਣੀ?
ਇਹ ਭਾਜੀ ਹਾਂਜੀ ਭਾਜੀ, ਮੈਂ ਇੱਕ ਵਾਰੀ ਏਅਰਪੋਰਟ ਤੋਂ ਸਵਾਰੀ ਚੱਕੀ ਸੀ ਤੇ ਆਪਾਂ ਨਾ ਲਾਲਚੀ ਇਨਸਾਨ, ਸਭ ਤੋਂ ਵੱਡਾ ਐਟੀਟਿਊਡ 'ਚ ਲਾਲਚ ਦਾ, ਤੇ ਏਅਰਪੋਰਟ ਇਨ ਡਰਾਈਵ 'ਚ ਬਿੱਟ ਪੈਂਦੀ ਆ 235, 315, 400 ਕਿ ਤੁਸੀਂ ਮਨੀ ਪਾ ਦਿਓ।
ਹਾਂ, ਬਿਲਕੁਲ। ਉਹ ਸਿਲੈਕਟ ਕਰਨਾ।
ਹੁਣ ਸਾਨੂੰ ਵੀ ਲਾਲਚ ਹੁੰਦਾ ਕਿ ਸਾਲੀ ਏਅਰਪੋਰਟ ਤੋਂ ਸਵਾਰੀ ਆਈ ਹੈ, ਸੌਖੀ ਹੋਊਗੀ, ਹਨਾ। ਉਹ PGI ਦੀ ਰਾਈਡ ਸੀ ਭਾਜੀ। ਉਸ ਬੰਦੇ ਨੇ ਮੈਨੂੰ 10-10 ਦੇ ਠਿਕਰੇ, 5-5 ਦੇ ਦਿਪੜੇ, ਟੁੱਟਵੇਂ ਟੁੱਟਵੇਂ ਪੈਸੇ ਦਿੱਤੇ ਸੀ।
ਕਿੰਨੇ ਪੈਸੇ ਬਣੇ ਸੀ?
ਮਤਲਬ ਮੈਂ ਗਿਣੇ ਹੀ ਨਹੀਂ। ਮੈਂ ਕਿਹਾ ਵੀਰੇ ਰਹਿਣ ਦੇ।
ਅੱਛਾ, ਤੁਹਾਨੂੰ ਲੱਗਿਆ ਬੰਦਾ ਜਹਾਜ਼ ਤੋਂ ਆਇਆ ਤੇ ਉਹਦੇ ਕੋਲ ਮੋਟਾ ਪੈਸਾ ਹੋਏਗਾ, ਪਰ ਜਦੋਂ ਉਤਰਿਆ ਤੇ ਜਦੋਂ ਪੈਸੇ ਗਿਣੇ ਤਾਂ ਉਹ ਗਿਣੇ ਠਿੱਕਰਿਆਂ 'ਚ ਹੈਗੇ ਸੀ ਉਹ।
ਮਤਲਬ ਅਗਲਾ ਐਮਰਜੈਂਸੀ 'ਚ ਆਈ, ਸ਼ਾਇਦ ਉਹਦਾ ਕੋਈ ਮਰੀਜ਼ ਜ਼ਿਆਦਾ ਹੀ ਪੀੜਿਤ ਸੀ ਨਾ, ਕਿ ਸ਼ਾਇਦ ਪਰਮਾਤਮਾ ਨਾ ਕਰੇ ਕਿ ਹੈ ਨਹੀਂ ਸੀ, ਹੈ ਸੀ। ਤੋ ਉਸ ਦੁੱਖ 'ਚ ਕਈ ਵਾਰੀ ਬੰਦਾ ਐਮਰਜੈਂਸੀ 'ਚ ਆਉਂਦਾ ਨਾ ਭਾਜੀ ਕਿ ਜਲਦੀ ਪੁੱਜਣਾ।
ਬਿਲਕੁਲ।
ਤੇ ਉਸ ਦਿਨ ਮੇਰੇ ਦਿਲ ਨੇ ਕਿਹਾ, ਮੈਂ ਮੁੜ ਕੇ ਭਾਜੀ PGI free ਕਰਤੀ ਸਵਾਰੀ। ਕਈ ਜਦੋਂ ਬਹਿ ਜੇ ਨਹੀਂ ਲਈਦਾ। ਹੁਣ ਕਈ ਵੀਰ ਭਰਾ ਮੈਸੇਜ ਕਰ ਰਹੇ ਲੁਧਿਆਣੇ ਤੋਂ ਨਹੀਂ, ਮੈਂ ਚੰਡੀਗੜ੍ਹ 'ਚ ਕਿਹਾ ਸੀ। ਜਦੋਂ ਫੇਰ ਵੀ ਤੁਹਾਡੇ ਚੈਨਲ ਦੇ ਮਾਧਿਅਮ 'ਚ ਵੀ ਕਹਿਣਾ, ਜੇ ਕਿਸੇ ਨੂੰ ਐਮਰਜੈਂਸੀ PGI ਜਾਣਾ ਹੋਵੇ, ਮੇਰਾ ਨੰਬਰ ਜਾਂ ID, ਮੈਂ ਬੈਠਾ। ਤੇ ਫਿਰ ਭਾਈ ਦਾਤ ਕੱਢਣੀ ਸ਼ੁਰੂ ਕਰਤੀ ਪਰਮਾਤਮਾ ਨੇ। ਅੱਜ ਭਾਜੀ ਮੈਂ ਇੱਕੋ ਗੱਲ ਕਹਿਣਾ, ਮੈਨੂੰ ਘਰਦਿਆਂ ਨਸ਼ਾ ਮੁਕਤੀ ਕੇਂਦਰ ਵੀ ਚੁਕਾਇਆ ਸੀ, ਠੀਕ ਹੈ, ਬਹੁਤ ਔਖਾ ਟਾਈਮ ਸਭ ਕੱਟਿਆ। ਫਿਰ ਆਪਣਾ ਇੱਕ ਮਹੀਨੇ ਟਰੀਟਮੈਂਟ ਲੈ, ਕਈ ਚੰਗੇ ਆ ਯਾਰ। ਕੁਛ ਨਾ ਕਰੋ ਭਰਾ, ਜਿਹਨੂੰ ਮੰਨਦੇ ਹੋ, ਹਿੰਦੂ, ਮੁਸਲਿਮ, ਸਿੱਖ, ਜਿਹੜੇ ਪਰਮਾਤਮਾ ਨੂੰ ਮੰਨਦੇ ਹੋ ਨਾ, ਉਹਦੇ ਗਲ ਲੱਗ ਜਾਓ। ਆਖਿਰ ਨੂੰ ਜ਼ਿੰਦਗੀ ਤੁਸੀਂ ਇਕੱਲੇ ਨੇ ਜੀਣੀ ਆ ਭਾਜੀ, ਤੇ ਤੁਹਾਡੀ ਮਦਦ ਕੋਈ ਇੱਕ ਮੋੜ ਤੱਕ ਕਰ ਸਕਦਾ। ਤੇ ਆਪਣੇ ਆਪ ਨੂੰ ਸਟਰੋਂਗ ਬਣਾਓ ਤੇ ਜ਼ਿੰਦਗੀ 'ਚ ਅੱਗੇ ਵਧੋ ਯਾਰ।